ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਹਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾਖਿਆ ਤਿਉ ਰਹੀਐ ਨਿਭਾਵੇ ਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਨਹੀਂ ਰਹਾਉ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿ ਕਉਂਠ ਲੈ ਕੀਰਤਨ ਤੇਰਾ ਸੋ ਆਪੇ ਸਰਦਾ ਲਾਈਐ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਇ ਉਸ ਦੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਮਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਖਿਆਦਿਆਂ ਰਹੀਏ ਤੁਧ ਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਨਹੀਂ ਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿਕਉਂਠ ਜੈ ਕੀਰਤਨ ਤੇਰਾ ਸੋ ਆਪੇ ਸਰਦਾ ਲਾਈਐ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਬੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਣ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰੱਖਿਆ ਤੇ ਰਹੀਏ ਤੁਧ ਪਾਵੇ ਤਾਂ ਨਾਮ ਵਿੱਚ ਪਾਵੇ ਸੁਖ ਤੇਰਾ ਦਿੱਤਾ ਨਹੀਂ ਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਬਹਿ ਕਉਂਠ ਦੇ ਕੀਰਤਨ ਤੇਰਾ ਸੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰ ਖਿਆਦਿਆਂ ਰਹੀਏ ਤੁਧ ਪਾਵੇ ਸਾ ਨਾਮ ਵਿਚ ਪਾਵੇ ਸੁਖ ਤੇਰਾ ਦਿੱਤਾ ਨਹੀਂ ਰਹਾਉ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਬਹਿ ਕਉਂਠ ਜੈ ਕੀਰਤਨ ਤੇਰਾ ਸੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਰੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰੱਖਿਆ ਦਿਉ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿਕਉਂਠ ਦੇ ਕੀਰਤਨ ਤੇਰਾ ਸੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਦੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAHE ਜਿਉ ਤੂੰ ਜਿਉ ਰੱਖਿਆ ਤੇ ਰਹੀਏ ਤੁਧ ਪਾਵੇ ਤਾਂ ਨਾਮ ਵਿੱਚ ਪਾਵੇ ਸੁਖ ਤੇਰਾ ਦਿੱਤਾ ਨਹੀਂ ਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿ ਕਉਂਠ ਦੇ ਕੀਰਤਨ ਤੇਰਾ ਸੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਧੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਮਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੋੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰੱਖਿਆ ਦਿਉ ਰਹੀਐ ਤੁਧ ਪਾਵੇ ਤਾਂ ਨਾਮ ਵਿੱਚ ਪਾਵੈ ਸੁਖ ਤੇਰਾ ਦਿੱਤਾ ਨਹੀਂ ਹਿਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹਿ ਤਹਾਂ ਬੈਕਉਂਠ ਦੇ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਐ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਧੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾ ਕਹਦੇ ਆ ਰਹੀਏ ਤੇ ਦਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਨਹੀਂ ਆ ਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਬੇਕੌਂਠ ਦੇ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਮਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਣ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰੱਖਿਆ ਤੇ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਨਹੀਂ ਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿਕਉਂਠ ਜੈ ਕੀਰਤਨ ਤੇਰਾ ਸੋ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਬੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਮਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAHE ਜਿਉ ਤੂੰ ਜਿਉ ਰੱਖਿਆ ਦਿਆਂ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੇਕਉਂਠ ਜੈ ਕੀਰਤਨ ਤੇਰਾ ਸੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ toires ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਇ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAHE ਜਿਉ ਤੂੰ ਜਿਉ ਰੱਖਿਆ ਤੇ ਰਹੀਏ ਤੁਧ ਪਾਵੇ ਤਾਂ ਨਾਮ ਚ ਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿਕਉਂਠ ਦੇ ਕੀਰਤਨ ਤੇਰਾ ਸੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮਾ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰ ਖਿਆ ਰਹੀਏ ਤੂੰ ਦਪਾ ਵੇਤਾ ਨਾਮ ਚ ਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤहां ਬਹਿਕੁੰਠ ਜੈ ਕੀਰਤਨ ਤੇਰਾ ਸੂ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਧੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਸੋਹੀ ਮਹਾਲਾ ਪੰਜਮਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAHE ਜਿਉ ਤੂੰ ਜਿਉ ਰੱਖਿਆ ਤੇ ਰਹੀਐ ਤੁੰደ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਐ ਰਹਾਉ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹਿ ਤਹਾਂ ਬਹਿਕਉਂਠ ਦੇ ਕਿਰਤਨ ਤੇਰਾ ਸੂੰ ਆਪੇ ਸਰਦਾ ਲਾਈਐ ਸੇਮਰ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਈ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਖਿਆਦਿਆਂ ਰਹੀਏ ਤੁਧ ਪਾਵੇ ਸਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਨਹੀਂ ਰਹਾਉ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤहां ਬਹਿ ਕਉਂਠ ਦੇ ਕੀਰਤਨ ਤੇਰਾ ਸੂ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਦੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾ ਆਦਿਆਂ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਨਹੀਂ ਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤहां ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਐ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਧੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਬੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭੇ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਮਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੋੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAHE ਜਿਉ ਤੂੰ ਜਿਉ ਰੱਖਿਆ ਤੂੰ ਰਹੀਐ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਐ ਰਹਾਉ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹਿ ਤਹਾਂ ਬਹਿ ਕਉਂਠ ਜੈ ਕੀਰਤਨ ਤੇਰਾ ਸੋ ਆਪੇ ਸਰਦਾ ਲਾਈਐ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਧੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਬੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾਖਿਆ ਤੇਂ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਨਹੀਂ ਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿ ਕਉਂਠ ਦੇ ਕੀਰਤਨ ਤੇਰਾ ਸੋ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਧੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਬੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਮਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰੱਖਿਆ ਤੇ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿ ਕਉਂਠ ਜੈ ਕੀਰਤਨ ਤੇਰਾ ਸੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਇ ਉਸ ਬੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAHE ਜਿਉ ਤੂੰ ਜਿਉ ਰੱਖਿਆ ਦਿਉ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਨਹੀਂ ਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿ ਕਉਂਠ ਦੇ ਕੀਰਤਨ ਤੇਰਾ ਸੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ toires ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰ ਖੇਦਿਆਂ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਨਹੀਂ ਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿ ਕਉਂਠ ਜੈ ਕੀਰਤਨ ਤੇਰਾ ਸੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੋੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਖੈਦਿਆਂ ਰਹੀਏ ਤੇ ਨਿਭਾਵੇ ਤਾ ਨਾਮ ਵਿੱਚ ਪਾਵੇ ਸੁਖ ਤੇਰਾ ਦਿੱਤਾ ਲਈ ਰਹਾਉ ਮੁਕਤ ਭਗਤ ਯੁਗ ਤੇ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾ ਬੇਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਇ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੋੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAHE ਜਿਉ ਤੂੰ ਜਿਉ ਰੱਖਿਆ ਦਿਆਂ ਰਹੀਏ ਤੇਰੇ ਭਾਵੇਂ ਤਾਂ ਨਾਮ ਵਿੱਚ ਪਾਵੈ ਸੁਖ ਤੇਰਾ ਦਿੱਤਾ ਨਹੀਂ ਹਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤहां ਬੈ ਕਉਂਠ ਜੈ ਕੀਰਤਨ ਤੇਰਾ ਸੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAHE ਜਿਉ ਤੂੰ ਜਿਉ ਰੱਖਿਆ ਤਿਉ ਰਹੀਐ ਤੁਧ ਪਾਵੇ ਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਐ ਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹਿ ਤਹਾਂ ਬਹਿ ਕਉਂਠ ਜੈ ਕੀਰਤਨ ਤੇਰਾ ਸੋ ਆਪੇ ਸਰਦਾ ਲਾਈਐ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਇ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੋੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਖਿਆਦਿਆਂ ਰਹੀਐ ਤੁਧ ਪਾਵੇ ਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਹੀਐ ਰਹਾਉ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤहां ਬਹਿ ਕਉਂਠ ਜੈ ਕੀਰਤਨ ਤੇਰਾ ਸੂ ਆਪੇ ਸਰਦਾ ਲਾਈਐ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਬੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ